ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਗਰਜ ਬਿਨਾਂ ਨਹੀਂ ਰਿਸ਼ਤੇਦਾਰੀ, ਨਹੀਂ ਕੋਈ ਕੋਟ ਕਬੀਲਾ। ਅਣਖ ਜਿਹਦੇ ਵਿੱਚ ਰਹੀ ਕਣੀ ਨਹੀਂ, ਬਣਿਆ ਫਿਰੇ ਰੰਗੀਲਾ। ਬਿਨਾਂ ਗਰਜ ਤੋਂ ਝੂਠੀ ਤੋਹਮਤ ਕੌਣ ਕਿਸੇ ਦੀ ਸਹੂ। ਚਿੱਟਾ ਹੋ ਗਿਆ ਲਹੂ ਏ ਵੀਰੋ, ਚਿੱਟਾ ਹੋ ਗਿਆ ਲਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਦੇਵਤਿਆਂ ਤੋਂ ਦੈਂਤ ਬਣੇ ਨੇ, ਦੈਂਤੋਂ ਜਿੰਨ ਜਿਨਾਹ। ਬੰਦੇ ਦੀ ਜੋ ਬਣੇ ਦਰਿੰਦੇ, ਨਾਰੀ ਬਣੀ ਅਪਾਹ। ਭਲਾ ਕਿਸੇ ਦਾ ਲੱਖ ਕਰੋ ਜੋ ਉਹੀ ਖਾਣ ਨੂੰ ਪਊ। ਚਿੱਟਾ ਹੋ ਗਿਆ ਲਹੂ ਏ ਵੀਰੋ, ਚਿੱਟਾ ਹੋ ਗਿਆ ਲਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਔ ਖੁਦਾ ਦਾ ਕੋਈ ਨਹੀਂ ਬਣਦਾ, ਹਰ ਕੋਈ ਮੰਨਦਾ ਕਾਲਾ। ਬਿਨਾਂ ਵਜ੍ਹਾ ਤੋਂ ਬਣਿਆ ਫਿਰਦਾ ਰਾਣੀ ਖਾ ਖਾ ਕਾਲਾ। ਇੱਕ ਦੂਜੇ ਤੇ ਕੋਈ ਨਹੀਂ ਡਰਦਾ, ਕੌਣ ਕਿਸੇ ਨੂੰ ਕਹੂ। ਚਿੱਟਾ ਹੋ ਗਿਆ ਲਹੂ ਏ ਵੀਰੋ, ਚਿੱਟਾ ਹੋ ਗਿਆ ਲਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਇਹੋ ਹਾਲ ਰਿਹਾ ਜੇ ਇੱਕੋ, ਹੋ ਜੂ ਮੁਸ਼ਕਲ ਜੀਣਾ। ਅੰਮ੍ਰਿਤ ਦੀ ਥਾਂ ਹਰ ਬੰਦੇ ਨੂੰ ਜ਼ਹਿਰ ਪਵੇਗਾ ਪੀਣਾ। ਸੋਚਾਂ ਦੇ ਵਿੱਚ ਵਕਤ ਬੀਤ ਜੂ, ਨੀਂਦ ਕਦੀ ਨਾ ਪਊ। ਚਿੱਟਾ ਹੋ ਗਿਆ ਲਹੂ ਏ ਵੀਰੋ, ਚਿੱਟਾ ਹੋ ਗਿਆ ਲਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਅੱਜ ਕੱਲ੍ਹ ਦੇ ਹੀਰਾਂ ਦੇ ਰਾਂਝੇ ਫਿਰਦੇ ਨੇ ਹਲਕਾਏ। ਵੰਨ ਪਵੰਨੇ ਫੈਸ਼ਨ ਧੱਕੇ ਲਾ ਲਾ ਜੀ ਲਲਚਾਏ। ਗੁੰਡਾਗਰਦੀ ਤੇ ਬਦਕਾਰੀ ਲਾ ਲਾ ਸੁੱਚੇ ਰਹੂ। ਚਿੱਟਾ ਹੋ ਗਿਆ ਲਹੂ ਏ ਵੀਰੋ, ਚਿੱਟਾ ਹੋ ਗਿਆ ਲਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਛੱਡ ਦਿਆਂ ਤੇ ਬੁੱਚੜ ਬਣ ਗਏ ਦੇਵਤਿਆਂ ਤੋਂ ਜਾਏ। ਅਕਲ ਛੁਰੀ ਨਾਲ ਵੱਢ ਵੱਢ ਖਾਂਦੇ, ਵੇਖੇ ਮਾਸ ਪਰਾਏ। ਨਹੀਂ ਰਿਹਾ ਇਤਬਾਰ ਕਿਸੇ ਤੇ, ਕੌਣ ਕਿਸੇ ਕੋਲ ਬਹੂ। ਚਿੱਟਾ ਹੋ ਗਿਆ ਲਹੂ ਏ ਵੀਰੋ, ਚਿੱਟਾ ਹੋ ਗਿਆ ਲਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।